ਬੂੰਦੀ ਦੱਸੀਏ ਦੁਨੀਆ ਨੂੰ ਸੋਹਣਿਆ ਵੀਰਾ, ਅੱਜ ਚਾਂਦਪੁਰੇ ਦੇ Kabaddi ਕੱਪ ਤੇ ਦਰਸ਼ਕ ਵੀਰਿਓ ਸੁਣਿਓ, ਛੰਨਾ ਵਾਲੇ ਭੂਰੀ ਨੇ 9 ਕਬੱਡੀਆਂ ਪਾ ਕੇ 9 ਨੰਬਰ ਲਏ ਆ। ਛੰਨਾ ਵਾਲਾ ਭੂਰੀ ਅੱਜ ਚਾਂਦਪੁਰੇ ਦੇ Kabaddi ਕੱਪ ਦਾ ਹਾਰਲੇ ਡੇਵਿਡਸਨ ਦਾ ਜੇਤੂ ਹੋ ਗਿਆ। ਔਰ ਕਹਿੰਦੇ ਬਹੁ ਅਕਬਰਪੁਰ ਦੇ ਸ਼ੀਲੂ ਨੇ ਅੱਜ ਦੇ Kabaddi ਕੱਪ ਤੇ ਚਾਂਦਪੁਰੇ ਦੇ ਵਿੱਚ 8 ਟੱਚ ਲੈ ਕੇ 3 ਜੱਫੇ ਲਾਏ ਆ ਤੇ ਤੀਜਾ ਹਾਰਲੇ ਡੇਵਿਡਸਨ ਜਿੱਤ ਲਿਆ। ਅੱਜ ਦੇ ਦਿਨ ਦੇ ਵਾ ਸ਼ੀਲੂ ਬੈਸਟ ਜਾਫੀ ਆ।
ਅੱਜ ਦੇ ਦਿਨ ਦਾ ਕਹਿੰਦੇ ਵੀ 8 ਟੱਚ 3 ਜੱਫੇ, ਉਹ ਚਾਂਦਪੁਰੇ ਦੇ ਵਿੱਚ ਹਾਰਲੇ ਸ਼ੀਲੂ ਸ਼ੀਲੂ ਹੋ ਗਈ ਮੇਰੇ ਮਿੱਤਰੋ। ਤੇ ਕਹਿੰਦੇ ਛੰਨਾ ਵਾਲਾ ਵੱਡਾ ਮੱਲ ਭੂਰੀ, 9 ਰੇਡਾਂ 9 ਪੁਆਇੰਟ ਤੇ ਹਾਰਲੇ ਦਾ ਜੇਤੂ ਛੰਨਾ ਵਾਲਾ ਬਣ ਗਿਆ।
ਅੱਜ ਦੇ ਮੇਲੇ ਦੀ ਵਿਨਰ ਟੀਮ ਜਿਹੜੀ ਆ ਰਾਮਾ ਦਸ਼ਮੇਸ਼ Kabaddi ਕਲੱਬ ਕਾਲਖ ਪਲੱਸ ਗੁਰਦੁਆਰਾ ਬੇਰ ਸਾਹਿਬ, ਤੇ ਦੂਜੇ ਨੰਬਰ ਤੇ ਰਹੀ ਆ ਟੀਮ ਬਾਬਾ ਬਲਵਿੰਦਰ ਸਿੰਘ ਜੀ ਖਡੂਰ ਸਾਹਿਬ 22 ਤੇ 28 ਦੇ ਨਾਲ। ਬੈਸਟ ਰੇਡਰ ਜਾਫੀ ਵੀ ਸੁਣ ਲਈਏ ਭਰਾ ਵੜ ਕੇ, ਬੈਸਟ ਰੇਡਰ ਤੇ ਜਾਫੀ ਵੀ ਆਪਾਂ ਸੁਣ ਲਈਏ ਜਿਹੜੇ ਅੱਜ ਦੇ ਦਿਨ ਦੇ ਹੈਗੇ ਆ। 15 ਕੌਡੀਆਂ 14 ਨੰਬਰ ਸ਼ਹਿਜ਼ਾਦ ਅਲੀ ਅੱਜ ਦੇ Kabaddi ਕੱਪ ਦਾ ਬੈਸਟ ਰੇਡਰ, ਤਾੜੀਆਂ ਮਾਰ ਦਿਓ ਜੀ। 10 ਟੱਚ 4 ਜੱਫੇ, ਬੈਸਟ ਜਾਫੀ ਯੋਧਾ ਸੁਰਖਪੁਰ। ਪੀਟਰ ਨੇ ਕਹਿੰਦੇ 15 ਕਬੱਡੀਆਂ ਪਾਈਆਂ ਅੱਜ ਦੇ ਮੇਲੇ ਤੇ, ਤੇ 11 ਨੰਬਰ ਜੋੜੇ ਵਾਲਾ ਵੀ ਪੀਟਰ ਭਾਵੇਂ ਤਿੰਨਾਂ ਕੁ ਕਬੱਡੀਆਂ ਤੋਂ ਵਾਂਝਾ ਰਹਿ ਗਿਆ, ਪਰ ਹਾਂਜੀ ਉਹ ਦੇ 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 ਉਹ ਦੇ ਕੇ ਚਲੇ ਗਏ ਭਾਜੀ, ਪੈਸੇ ਦੇ ਗਏ।
ਅੱਜ ਰਾਮੇ ਦੇ Kabaddi ਕੱਪ ਤੇ ਸ਼ਹਿਜ਼ਾਦਾ ਕਹਿੰਦੇ R15 ਲੈ ਗਿਆ ਮੇਰੇ ਵੀਰ। ਸ਼ਹਿਜ਼ਾਦ ਅਲੀ ਬੈਸਟ ਰੇਡਰ ਰਿਹਾ ਤੇ ਬੈਸਟ ਸਟਾਪਰ ਯੋਧਾ ਹੈ ਮੇਰੇ ਵੀਰ।
ਯੋਧਾ ਸੁਰਖਪੁਰੀਆ ਤੇ ਸ਼ਹਿਜ਼ਾਦ।
ਨੇਹਾ ਜਿਹੜੇ ਲੱਤਾਂ ਖਿੱਚਦੇ ਕਿ ਬਾਂਹ ਸਾਡੀ ਮਾਲਕ ਨੇ ਫੜੀ ਹੋਈ ਹੈ।
ਹਾਂਜੀ, ਕਿਆ ਬਾਤਾਂ, ਕਿਆ ਬਾਤਾਂ ਕਿ ਹਨੇਰੇ ਵਿੱਚ ਵੀ।
ਬਹੁਤ ਲੰਮੇ ਸਮੇਂ ਤੋਂ ਧੰਨਵਾਦ ਕਰਦੇ।
ਦੂਜਾ ਜਿਹੜਾ R15 ਦੇਣਾ ਹੈ, ਉਹ ਵੀ ਦੇ ਦਿਓ। ਕਮੇਟੀ ਨੂੰ ਬੇਨਤੀ ਹੈ, ਇੱਕ ਸੱਜਣਾ ਸਾਡੇ ਕਹਿੰਦੇ ਬਹੁਤ ਦੂਰ ਜਾਣਾ ਹੈ, ਦੋਵਾਂ ਟੀਮਾਂ ਨੂੰ ਇਨਾਮ ਵੀ ਦੇ ਦਿਓ ਸਾਡੇ।
ਦੂਜਾ।